ਸਾਰੇ ਪੰਜਾਬ ਭਰ ਦੇ ਜਿੰਨੇ ਵੀ ਸਾਡੇ ਅ, ਸਾਥੀ ਸੱਜਣ ਨੇ, ਜਨ ਸੇਵਾ ਡਰਾਈਵਰ ਪਾਰਟੀ ਦੇ ਜਿੰਨੇ ਵੀ ਮੈਂਬਰ ਨੇ, ਸਾਰੇ ਪੰਜਾਬ ਭਰ ਦੇ ਜਿੰਨੇ ਵੀ ਸਾਡੇ ਟਰਾਂਸਪੋਰਟ ਜਗਤ ਦੇ ਸੱਜਣ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਤੁਹਾਡਾ ਆਪਣਾ ਵੀਰ ਇੰਦਰਜੀਤ ਸਿੰਘ ਉੱਪਲ। ਅ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਰੇ ਅ, ਲੋਕ ਸਭਾ ਦੇ ਇਲੈਕਸ਼ਨ ਬੀਤ ਚੁੱਕੇ ਨੇ। ਸੋ ਅ, ਜਿਨ੍ਹਾਂ ਜਿਨ੍ਹਾਂ ਵੀਰਾਂ ਨੇ, ਜਿਹੜੇ ਜਿਹੜੇ ਸਾਡੇ ਮਹਿਕਮੇ ਨੇ ਸਾਡਾ ਜਿੰਨਾ ਵੀ ਸਾਥ ਦਿੱਤਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਸਾਡੀ ਡਿਕਸ਼ਨਰੀ ਦੇ ਵਿੱਚ ਸਾਡੀ ਪਾਰਟੀ ਦੀ ਅ, ਜਿਹੜੀ ਵਿਚਾਰਧਾਰਾ ਹੈ, ਉਹਦੇ ਮੁਤਾਬਕ ਸਾਨੂੰ ਅਸੀਂ ਹਾਰਨਾ ਸ਼ਬਦ ਨਹੀਂ ਸਿੱਖਿਆ। ਸਾਡੀ ਕੋਈ ਹਾਰ ਨਹੀਂ ਹੋਈ। ਅਸੀਂ ਜਾਂ ਤਾਂ ਜਿੱਤਦੇ ਹਾਂ ਜਾਂ ਸਿੱਖਦੇ ਹਾਂ। ਸੋ ਐਤਕੀ ਬੜਾ ਕੁਝ ਸਾਨੂੰ ਸਿੱਖਣ ਨੂੰ ਮਿਲਿਆ। ਸੋ ਦੋਸਤੋ, ਅ, ਅਗਲੀ ਵਾਰੀ ਆਵਾਂਗੇ ਤਾਂ ਹਜ਼ਾਰ ਗੁਣਾ ਜ਼ਿਆਦਾ ਤਿਆਰੀ ਨਾਲ ਆਵਾਂਗੇ। ਸਾਨੂੰ ਜਿੰਨੀ ਵੀ ਸੱਤ ਅੱਠ ਹਜ਼ਾਰ ਵੋਟ ਪਈ ਹੈ, ਉਹ ਜਿਨ੍ਹਾਂ ਨੇ ਵੋਟ ਪਾਈ ਹੈ, ਉਹਨਾਂ ਦਾ ਤਹਿ ਦਿਲੋਂ ਲੱਖ ਲੱਖ ਵਾਰ ਸ਼ੁਕਰੀਆ, ਧੰਨਵਾਦ। ਸੋ ਦੋਸਤੋ, ਇਹ ਕੋਈ ਲੜਾਈ ਸਾਡੀ ਪਰਸਨਲ ਲੜਾਈ ਨਹੀਂ ਸੀਗੀ। ਅਸੀਂ ਕੋਈ ਅ, ਸਰਕਾਰ ਤੋਂ ਟੈਂਡਰ ਲੈਣ ਵਾਸਤੇ ਜਾਂ ਕੋਈ ਆਪਣੇ ਬੱਚਿਆਂ ਨੂੰ ਨੌਕਰੀਆਂ ਲਵਾਉਣ ਵਾਸਤੇ ਨਹੀਂ ਲੜੇ ਸੀਗੇ। ਨਾ ਤਾਂ ਪ੍ਰੀਤ ਘੈਂਟ ਨੂੰ ਜਾਂ ਸਾਡੇ ਮੇਜਰ ਸਿੰਘ ਭੱਟੀ ਨੂੰ ਜਾਂ ਬਲਵਿੰਦਰ ਸਿੰਘ ਚੌਹਾਨ ਜੀ, ਰਣਜੋਤ ਸਿੰਘ ਜੀ ਜਾਂ ਰਾਜੀਵ ਮਹਿਰਾ ਜੀ ਨੇ ਕੋਈ ਪਰਸਨਲ ਕੰਮ ਨਹੀਂ ਸੀ ਲੈਣੇ। ਅਸੀਂ ਲੈਣਾ ਸੀ ਤੇ ਆਪਣੇ ਡਰਾਈਵਰ ਭਰਾਵਾਂ ਲਈ, ਆਪਣੇ ਮਹਿਕਮੇ ਲਈ, ਆਪਣੇ ਟਰਾਂਸਪੋਰਟ ਜਗਤ ਲਈ ਪੰਜਾਬ ਦੇ ਵਿੱਚ ਸਾਰਥੀ ਕਮਿਸ਼ਨ ਮੰਗਿਆ ਸੀ, ਸਾਰਿਆਂ ਦੇ ਇੰਸ਼ੋਰੈਂਸ ਮੰਗੇ ਸੀਗੇ, ਸਾਨੂੰ ਆਨਲਾਈਨ VOTING ਦਾ ਅਧਿਕਾਰ ਮੰਗਿਆ ਸੀਗਾ ਸਾਡੇ ਡਰਾਈਵਰ ਸਮਾਜ ਲਈ, ਭ੍ਰਿਸ਼ਟਾਚਾਰ ਮੁ- ਮੁਕਤ ਇੱਕ ਸਾਡਾ ਅ, ਜਿਹੜਾ ਚੱਲ ਰਿਹਾ ਕਾਰੋਬਾਰ ਉਹ ਮੰਗਿਆ ਸੀਗਾ ਕਿ ਸੜਕਾਂ ਦੇ ਉੱਤੇ ਸਾਡੇ ਨਾਲ ਧੱਕਾ ਨਾ ਹੋਵੇ। ਇਹ ਚੀਜ਼ਾਂ ਦੀ ਡਿਮਾਂਡ ਲੈ ਕੇ ਅਸੀਂ ਉਤਰੇ ਸੀਗੇ ਚੋਣ ਮੈਦਾਨ ਦੇ ਵਿੱਚ। ਅਸੀਂ ਇਹ ਡਿਮਾਂਡ ਰੱਖੀ ਸੀਗੀ ਕਿ ਪੰਜਵੀਂ ਤੋਂ ਲੈ ਕੇ ਕਾਲਜ ਤੱਕ ਜਿਹੜੀ ਇੱਕ ਪੜ੍ਹਾਈ ਹੈ, ਇੱਕ ਪੀਰੀਅਡ, ਇੱਕ ਸਬਜੈਕਟ ਹੈ, ਉਹ ਟਰਾਂਸਪੋਰਟ ਟ੍ਰੈਫਿਕ ਨਿਯਮਾਂ ਦੇ ਰੂਲਾਂ ਦੇ ਉੱਤੇ ਵੀ ਹੋਣਾ ਚਾਹੀਦਾ ਤਾਂ ਕਿ ਸਾਰਿਆਂ ਨੂੰ ਸਿੱਖਿਆ ਮਿਲ ਸਕੇ। ਸੋ ਦੋਸਤੋ, ਜਿਹੜੇ ਜਿਹੜੇ ਵੀਰਾਂ ਨੇ ਸਾਡਾ ਸਹਿਯੋਗ ਕੀਤਾ, ਸਾਨੂੰ ਵੋਟ ਕੀਤਾ ਹੈ, ਉਹਨਾਂ ਦਾ ਲੱਖ ਲੱਖ ਵਾਰ ਇੱਕ ਵਾਰ ਫਿਰ ਧੰਨਵਾਦ। ਸੋ ਅਗਲੀ ਵਾਰੀ ਜਿਹੜੀ ਵੀ ਚੀਜ਼ਾਂ ਤੋਂ ਸਾਨੂੰ ਸਿੱਖਿਆ ਮਿਲੀ ਹੈ, ਪਹਿਲੀ ਵਾਰ ਸੀ ਸਾਡਾ ਚੁਣਾਵ, ਪਹਿਲੀ ਵਾਰ ਸੀ ਸਾਡਾ ਅਸੀਂ ਇਲੈਕਸ਼ਨ ਲੜੇ ਹਾਂ ਤੇ ਇਹ ਸਾਡੀ ਇੱਕ ਸ- ਅ, ਇੱਕ ਤਰ੍ਹਾਂ ਦੀ ਸਾਡੀ ਅ, ਸਿੱਖਿਆ ਸੀਗੀ, ਸਾਡੀ ਕਲਾਸ ਸੀਗੀ। ਇਹ ਪਹਿਲੀ ਕਲਾਸ ਸੀ ਅਸੀਂ ਜਿਹੜੀ ਪਾਰ ਕੀਤੀ ਹੈ। ਹੁਣ ਅਗਲੀ ਵਾਰੀ ਇਸ ਤੋਂ ਦੁੱਗਣੀ ਤੇ ਤਿੱਗਣੀ ਤਿਆਰੀ ਨਾਲ, ਕਈ ਗੁਣਾ ਤਿਆਰੀ ਨਾਲ ਅਸੀਂ ਆਵਾਂਗੇ ਦੁਬਾਰੇ ਲੋਕਾਂ ਦੇ ਵਿੱਚ। ਸੋ ਇਹ ਨਹੀਂ ਕਿ ਅਸੀਂ ਅ, ਮਤਲਬ ਇਹ ਇਲੈਕਸ਼ਨ ਦੀ ਅ, ਜਿਹੜੀ ਵੀ ਵੋਟ ਸਾਡੀ ਵੇਖ ਕੇ, ਸਾਡਾ ਅ, ਗਿਣਤੀ ਵੇਖ ਕੇ ਅਸੀਂ ਪਿੱਛੇ ਹਟ ਜਾਂਗੇ। ਸਾਡੇ ਫੋਨ ਚੱਲਦੇ ਰਹਿਣਗੇ, ਅਸੀਂ ਪਬਲਿਕ ਦੇ ਵਿੱਚ ਰਵਾਂਗੇ, ਅਸੀਂ ਆਪਣੇ ਲੋਕਾਂ ਦੇ ਵਿੱਚ ਰਵਾਂਗੇ, ਅਸੀਂ ਆਪਣੇ ਡਿਪਾਰਟਮੈਂਟ ਲਈ ਰਾਤ ਦਿਨ ਕੰਮ ਕਰਦੇ ਰਵਾਂਗੇ। ਤੇ ਜਿੰਨੇ ਵੀ ਮੇਰੇ ਭਰਾ ਸੱਜਣ ਨੇ, ਸਾਡੇ ਜਿੰਨੇ ਵੀ ਕੈਂਡੀਡੇਟ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਸਾਡੀ ਜਿੰਨੀ ਵੀ ਅ, ਅ, ਜਨ ਸੇਵਾ ਡਰਾਈਵਰ ਪਾਰਟੀ ਦੀ ਜਿੰਨੀ ਵੀ ਲੀਡਰਸ਼ਿਪ ਹੈ, ਸਾਰੀ ਪਾਰਟੀ ਰਾਤ ਦਿਨ ਤੁਹਾਡੇ ਲਈ ਖੜੀ ਰਹੇਗੀ। ਸਾਡੇ ਫੋਨ ਚੱਲਦੇ ਰਹਿਣਗੇ ਰਾਤ ਦਿਨ, ਅਸੀਂ ਉਸੇ ਤਰ੍ਹਾਂ ਹੀ ਆਪਣੇ ਲੋਕਾਂ ਦੇ ਵਿੱਚ, ਆਪਣੇ ਮਹਿਕਮੇ ਦੇ ਵਿੱਚ ਰਵਾਂਗੇ। ਕਦੇ ਵੀ ਕੋਈ ਤਕਲੀਫ ਹੋਵੇ ਤੇ ਸਾਨੂੰ ਜ਼ਰੂਰ ਯਾਦ ਕਰਿਓ। ਇਹ ਨਹੀਂ ਕਿ ਇੱਕ ਵਾਰੀ ਹਾਰ ਗਏ ਤੇ ਘਰੇ ਜਾ ਕੇ ਬੈਠ ਗਏ। ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਹਾਰਨਾ ਸ਼ਬਦ ਅਸੀਂ ਨਹੀਂ ਸਿੱਖਿਆ। ਸਾਨੂੰ ਜਾਂ ਤਾਂ ਅਸੀਂ ਜਿੱਤਣ ਲਈ ਲੜਾਂਗੇ ਤੇ ਜਾਂ ਅਸੀਂ ਸਿੱਖਣ ਲਈ ਲੜਾਂਗੇ। ਸੋ ਅਗਲੀ ਵਾਰੀ ਇਲੈਕਸ਼ਨਾਂ ਦੇ ਵਿੱਚ ਫਿਰ ਆਵਾਂਗੇ ਤੇ ਹਜ਼ਾਰ ਗੁਣਾ ਵੱਧ ਤਿਆਰੀ ਨਾਲ ਆਵਾਂਗੇ, ਬਹੁਤ ਵਧੀਆ ਇੱਕ ਵਿਉਂਤਬੰਦੀ ਨਾਲ ਆਵਾਂਗੇ। ਸੋ ਜਿੰਨੀ ਵੀ ਪਾਰਟੀ ਦੀ ਲੀਡਰਸ਼ਿਪ ਹੈ, ਕਿਸੇ ਨੂੰ ਵੀ ਕੋਈ ਹਿੰਮਤ ਹਾਰਨ ਦੀ ਲੋੜ ਨਹੀਂ ਗੀ। ਇੱਕ ਵਾਰ ਕਮਰ ਕੱਸੇ ਬੰਨ੍ਹ ਕੇ ਫਿਰ ਦੁਬਾਰੇ ਆਪਾਂ ਲੋਕਾਂ ਦੇ ਵਿੱਚ ਰਵਾਂਗੇ, ਲੋਕਾਂ ਦੇ ਦੁੱਖ ਤਕਲੀਫ ਸੁਣਾਂਗੇ, ਉਹਨਾਂ ਦੀਆਂ ਤਕਲੀਫਾਂ ਸੁਣਾਂਗੇ, ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਜਿੱਥੇ ਜਿੱਥੇ ਕਮੀਆਂ ਰਹਿੰਦੀਆਂ ਨੇ ਰੋਡ ਦੇ ਵਿੱਚ ਚੱਲਦਿਆਂ, ਸੜਕ ਦੇ ਉੱਤੇ, ਸਾਡੇ ਸਾਰੇ ਵੀ ਜਿੰਨੇ ਵੀ ਏਜੰਡੇ ਸੀ ਸੜਕ ਦੇ ਨਾਲ ਜੁੜੇ ਹੋਏ ਸੀਗੇ, ਕਾਰੋਬਾਰ ਨਾਲ ਜੁੜੇ ਹੋਏ ਸੀਗੇ। ਡਾਲੇ ਮਨਸ਼ਾਨੇ ਗੱਦੀ ਖਰਚੇ ਦੀ ਲੜਾਈ ਸੀ ਸਾਡੀ, ਸਾਡੀ ਆਪਣੇ ਡਰਾਈਵਰ ਸਟਾਫ ਦੇ ਜਿੰਨੇ ਵੀ ਹੋ ਰਹੇ ਧੱਕੇ ਨੇ ਉਹਨਾਂ ਦੇ ਖਿਲਾਫ ਸੀਗੀ। ਅਗਲੀ ਵਾਰੀ ਪਰਿਵਹਨ ਕਮਿਸ਼ਨ ਲਈ ਵੀ ਲੜਾਂਗੇ ਜਦੋਂ ਤੱਕ ਇਹ ਬਣ ਨਹੀਂ ਜਾਂਦਾ, ਸਾਨੂੰ ਆਨਲਾਈਨ VOTING ਦਾ ਅਧਿਕਾਰ ਜਦੋਂ ਤੱਕ ਮਿਲ ਨਹੀਂ ਜਾਂਦਾ, ਅਸੀਂ ਲੜਦੇ ਰਵਾਂਗੇ। ਸੋ ਸਾਰਿਆਂ ਦਾ ਇੱਕ ਵਾਰ ਫਿਰ ਧੰਨਵਾਦ। ਜਿਹੜੇ ਚਾਰ ਸਾਡੇ ਆਜ਼ਾਦ ਲੜੇ ਨੇ ਸਾਡੇ ਸਾਥੀ, ਉਹਨਾਂ ਦੀ ਵੀ ਬੜੀ ਹਿੰਮਤ ਆ, ਜਿਨ੍ਹਾਂ ਨੇ ਹਿੰਮਤ ਕਰਕੇ ਪਾਰਟੀ ਵੱਲੋਂ ਜਦੋਂ ਨਹੀਂ ਕੋਈ ਸੈਟਿੰਗ ਬੈਠੀ ਤਾਂ ਆਜ਼ਾਦ ਜਿਹੜੇ ਸਾਡੇ ਸਾਥੀ ਸੱਜਣ ਲੜੇ ਨੇ ਚਾਰ, ਨੌ ਸਾਡੇ ਕੈਂਡੀਡੇਟ ਸੀ, ਅਸੀਂ ਤਾਂ ਉਹਨਾਂ ਨੂੰ ਨੌ ਹੀ ਮੰਨ ਕੇ ਚੱਲਦੇ ਹਾਂ। ਸੋ ਉਹਨਾਂ ਨੇ ਬਹੁਤ ਵਧੀਆ ਇੱਕ ਤਰੀਕੇ ਨਾਲ ਲੜਾਈ ਲੜੀ ਇਹ। ਸੋ ਅਗਲੀ ਵਾਰ ਤੋਂ ਹੋਰ ਜ਼ਿਆਦਾ ਤਿਆਰੀ ਨਾਲ ਆਵਾਂਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨ ਸੇਵਾ ਡਰਾਈਵਰ ਪਾਰਟੀ ਜਿੰਦਾਬਾਦ।